Hello guys, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਅੱਜ ਦੇ ਵਲੌਗ ਦੇ ਵਿੱਚ। ਇੱਧਰ ਦੇਖੋ, ਗੁੰਤਾਜ ਸਿੰਘ ਕਿੰਨਾ ਗੰਦਾ ਬੱਚਾ ਗਾ, ਸ਼ੂਜ਼ ਪਾ ਕੇ ਬੈੱਡ ਦੇ ਉੱਪਰ ਬੈਠਾ ਗਾ, ਹੈ ਨਾ ਗੁੰਤਾਜ? ਅੱਜ ਮੈਂ ਤੇ ਗੁੰਤਾਜ ਕਿੱਥੇ ਜਾ ਰਹੇ ਹਾਂ? ਦੱਸੋ ਗੁੰਤਾਜ, ਕਿੱਥੇ ਜਾ ਰਹੇ ਹਾਂ? ਫੋਨ ਬੰਦ ਕਰਕੇ ਦੱਸੋ, ਅੱਜ ਆਪਾਂ ਕਿੱਥੇ ਜਾ ਰਹੇ ਹਾਂ? ਅੱਜ ਆਪਾਂ ਕਿੱਥੇ ਜਾ ਰਹੇ ਹਾਂ? ਫੋਨ ਬੰਦ ਕਰੋ ਪਹਿਲਾਂ, ਬੰਦ ਕਰਕੇ ਫਿਰ ਦੱਸੋ। ਹੁਣ ਦੱਸੋ, ਕਿੱਥੇ ਜਾ ਰਹੇ ਹਾਂ ਅੱਜ ਆਪਾਂ? ਪੰਪ ਤੇ। ਆਪਾਂ ਕੀ ਕਰਨ ਜਾ ਰਹੇ ਹਾਂ? ਨਗਰ ਕੀਰਤਨ ਆਊ ਉੱਥੇ ਅੱਜ। ਤੇ ਗਾਈਜ਼, ਇੱਕ ਹੋਰ ਬਹੁਤ ਖੁਸ਼ੀ ਦੀ ਗੱਲ ਆ ਵੀ ਅਸੀਂ ਗੁੰਤਾਜ ਦੇ ਜੂੜਾ ਰੱਖਣ ਜਾ ਰਹੇ ਹਾਂ, ਪਰ ਪਤਾ ਨਹੀਂ ਰੱਖੂਗਾ।
ਨੇ ਲੈ ਲਿਆ।
ਤੇ ਇਸਕੇ ਪਾਪਾ ਨੇ ਲੈ ਲਿਆ ਹੈ ਫੋਨ। ਫੋਨ ਬਹੁਤ ਸੋਹਣਾ ਗਾ, 15 ਪ੍ਰੋ ਮੈਕਸ। ਕੱਲ੍ਹ ਵੀ ਮੈਂ ਦੱਸਿਆ ਸੀ, ਕੱਲ੍ਹ ਲੈ ਕੇ ਆਇਆ ਵੀਰਾ ਬਰਥਡੇ ਗਿਫਟ, ਹੈ ਨਾ? ਹਨਾ ਗੁੰਤਾਜੂ?
ਕੈਮਰਾ ਤਾਂ ਇਹਨਾਂ ਕੋਲ ਵੀ ਵੀਡੀਓ ਵਾਲਾ।
ਕੀ ਬਾਤ! ਆ ਜਾ ਮੁੰਡਾ, ਅੱਜ ਹੁਣ ਤਾਂ ਬਈ ਵੱਡੇ ਹੋ ਗਏ, ਲੈਵਲ ਅਪ ਹੋ ਗਿਆ ਸਾਡਾ। ਕੀ ਬਾਤ ਹੈ, ਕੀ ਬਾਤ ਹੈ! ਲਓ ਬਈ, ਆਹ ਸੂਟ ਦੇ ਵਿੱਚ ਤੁਹਾਨੂੰ ਕਲਰਸ ਮਿਲ ਜਾਣਗੇ, ਕਿਸੇ ਨੇ ਵੀ ਰੈਡੀ ਕਰਵਾਉਣਾ ਹੋਇਆ। ਆ ਸਕੂਟੀ ਤੇ ਜਾਣਾ?
ਯੈਸ।
ਯੈਸ।
ਅੱਜ ਮੈਂ ਸੈਮੀਨਾਰ ਤੇ ਜਾਣਾ।
ਆ ਜਾ, ਆ ਸ਼ੂਟ ਕਰੀ। ਤੇ ਹੀਲ ਤੁਹਾਨੂੰ ਸਾਡੇ ਸੀਵੀ ਐਂਡ ਸੇਠੀ ਸ਼ੂਜ਼ ਤੋਂ ਮਿਲ ਜੂ, ਜਿਹੜੀ ਤੁਸੀਂ ਮੇਰੀ ਪਾਈ ਦੇਖੀ ਸੀ ਚੈਰੀ ਕਲਰ 'ਚ, ਦੀਦੀ ਨੇ ਬਲੈਕ ਕਲਰ ਦੇ ਵਿੱਚ ਬਾਈ ਕੀਤੀ ਸੀ। ਆ ਜਾ। ਦੇਖੋ ਬਈ, ਐ ਹੁੰਦਾ, ਭੈਣਾਂ ਨੂੰ ਤਿਆਰ ਕਰਾ ਕੇ ਭੈਣਾਂ ਨੂੰ ਹੀ ਕਹਿ ਦਿੰਦੇ ਆ ਵੀ ਆਪਦੀ ਲੋਕੇਸ਼ਨ ਖਾਲੀ ਕਰ ਲਓ,
ਮੱਛਰ ਲੜਾ ਲਓ।
ਮੱਛਰ ਲੜਾ ਲਓ। ਨਾਈਸ।
ਮੰਮੀ ਕਹਿੰਦੀ ਤੜਕਣ ਲੱਗ।
ਤੜਕੀ ਲੱਗ ਜਾਂਦੀਆਂ ਨੇ, ਸਹੀ ਗੱਲ ਹੈ। ਅੱਜ ਮੰਮੀ ਨਾਲ ਮੇਰੀ ਕਮਿਟਮੈਂਟ ਹੋ ਗਈ, ਮੈਂ ਕਿਹਾ ਮੰਮੀ ਵੀ ਤੂੰ ਜੁਝਾਰ ਕੋਲੇ ਬਹਿ ਜਾ, ਮੈਂ ਤੇਰੇ ਕੱਪੜੇ ਧੋ ਦਿੰਦੀ ਹਾਂ।
ਇੰਨਾ ਕੀ ਕਰਨਾ।
ਹਾਂਜੀ ਮੈਮ, ਰਿਵਿਊ ਆਊਟਫਿਟ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਰਿਵਿਊ ਤਾਂ ਜੀ ਬਹੁਤ ਸੋਹਣੀ ਆ, ਸਾਰਾ ਕੁਝ ਸਟੱਫ ਤੇ ਇਹ ਤਾਂ ਸੋਹਣੇ ਹੀ ਆ, ਪਰ ਮੈਨੂੰ ਇਦਾਂ ਦੇ ਸਟੱਫ, ਹਾਂ, ਬਰਬਰੀ ਸਿਲਕ ਸਟੱਫ ਹੈਗਾ।
ਸਟੱਫ ਦੱਸ ਦਿਓ। ਇਹ ਬਰਬਰੀ ਸਿਲਕ ਆ, ਬਰਬਰੀ ਪਸ਼ਮੀਨਾ ਕਹਿ ਦਿੰਦੇ ਆ ਇਹਨੂੰ।
ਹੂੰ ਹੂੰ ਹੂੰ
ਮਤਲਬ ਦੇਖਣ 'ਚ ਇਹ ਬਹੁਤ ਪਤਲਾ ਜਿਹਾ ਲੱਗਦਾ ਹੁੰਦਾ, ਪਰ ਗਰਮ ਬਹੁਤ ਹੁੰਦਾ।
ਏਕੇ ਟੈਕਸ, ਹਾਂ, ਗਰਮ ਆਗਾ, ਕਿਉਂਕਿ ਮੈਂ ਕੁਛ ਨਹੀਂ ਪਾਇਆ ਦੇਖੋ, ਉੱਤੋਂ ਦੀ ਕੋਟੀ ਤਾਂ ਨਹੀਂ ਪਾਈ, ਠੰਡ ਆ ਪਰ। ਤੇ ਨਾਲ ਦੀ ਨਾਲ ਇੱਕ ਇਹ ਵੀ ਵਰਕ ਵੀ ਬਹੁਤ ਸੋਹਣਾ, ਮੈਨੂੰ ਪੈਟਰਨ ਬਹੁਤ ਸੋਹਣਾ ਲੱਗਿਆ, ਮਸ਼ੀਨ ਵਰਕ ਆ ਤੇ ਕਲਰ ਦੇ ਬਹੁਤ ਸੋਹਣੇ ਲੱਗੇ ਮੈਨੂੰ।
ਮਸ਼ੀਨ ਵਰਕ ਆ, ਕਲਰ ਰਸਟ, ਤੇ ਜਿਹੜਾ ਦੁਪੱਟਾ ਗਾ ਉਹ ਵੀ ਬਰਬਰੀ ਦਾ ਗਾ, ਪਿਓਰ ਬਰਬਰੀ ਦਾ ਗਾ, ਤੇ ਲੇਸਿਸ ਨਾਲ ਇਹਦੇ ਫੋਰ ਸਾਈਡ ਆਪਾਂ ਡਿਜ਼ਾਈਨ ਕੀਤਾ ਹੋਇਆ, ਤੇ ਇਹਦੇ ਵਿੱਚ ਕਲਰਸ ਅਵੇਲੇਬਲ ਹੈ।
ਉਹ ਵੀ ਬਰਬਰੀ ਆ, ਪਿਓਰ ਬਰਬਰੀ। ਥੋੜਾ ਲੂਜ਼ ਰਖਾਇਆ ਮੈਂ ਕੁੜਤਾ ਸਟਾਈਲ।
ਹਾਂ, Because ਇਹ ਬਿਨਾਂ ਦੁਪੱਟੇ ਤੋਂ ਵੀ ਤੁਸੀਂ ਵੀਅਰ ਕਰ ਸਕਦੇ ਹੋ।
ਹਾਂ, ਮੈਂ ਜ਼ਿਆਦਾਤਰ ਬਿਨਾਂ ਦੁਪੱਟੇ ਤੋਂ ਵੀ ਕਰਨੇ ਹੁੰਦੇ ਆ, ਤਾਂ ਕਰਕੇ ਮੈਂ ਸਟਾਈਲ ਰਖਾਇਆ।
ਹਾਂ ਹਾਂ, ਮਤਲਬ ਸਕੂਲ ਟਾਈਮ ਜਾਂਦੇ ਚਲੋ ਦੁਪੱਟਾ ਕੈਰੀ ਕਰ ਲਿਆ, ਜੇ ਕਿਤੇ ਆਪਾਂ ਘੁੰਮਣ ਜਾਂਦੇ ਆ ਕਿਤੇ ਆਊਟਲੈਟ ਵਗੈਰਾ, ਉਦੋਂ ਆਪਾਂ ਵਿਦਆਊਟ ਦੁਪੱਟਾ ਜਾ ਸਕਦੇ ਹਾਂ। ਤੇ ਜੁੱਤੀ ਵੀ ਬਹੁਤ ਸੋਹਣੀ ਹੈ, ਜੁੱਤੀ ਸੀਵੀ ਐਂਡ ਸੇਠੀ ਸ਼ੂਜ਼।
ਬਹੁਤ ਸੋਹਣਾ। ਇਹ ਮੇਰੇ ਦਿਓਰ ਨੇ ਦਿੱਤੀ ਹੈ।
ਹਾਂ, ਇਹ ਇਹਨਾਂ ਦੇ ਦਿਓਰ ਨੇ ਦਿੱਤੀ ਹੈ, ਦਿੱਤੀ ਤੇ ਨਹੀਂ, ਦੇਵਰਾਣੀ ਨੇ ਹੀ ਹੈ।
ਠੀਕ ਹੈ।
ਠੀਕ ਹੈ, ਤੇ ਇਹ ਵੀ ਬਹੁਤ ਸੋਹਣੀ, ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇ ਆਪਣੇ ਕੋਲ। ਮੈਂ ਚੈਰੀ ਪਾਇਆ ਸੀ ਮੋਟੇ, ਸੋਹਣੀ ਲੱਗਦੀ ਸੀ ਉਹ ਵੀ।
ਚੈਰੀ ਪਾਇਆ ਸੀ। ਚੈਰੀ ਬਹੁਤ ਸੋਹਣੀ ਲੱਗਦੀ ਸੀ।
ਤੇ ਹੁਣ ਇੱਕ ਸੂਟ ਸਾਡਾ ਰਹਿ ਗਿਆ ਤੇ ਉਹ ਮੈਂ ਵਲੌਗ ਦੇ ਵਿੱਚ ਵੀ ਨਹੀਂ ਸ਼ੋਅ ਕੀਤਾ ਸੀਗਾ, ਉਹ ਨਹੀਂ ਕੀਤਾ ਮੈਂ ਵਲੌਗ 'ਚ ਸ਼ੋਅ।
ਉਹ ਵੀ ਸਿਰਾ ਹੈ। ਹਾਂ, ਉਹ ਕੱਲ ਨੂੰ,
ਯੈਲੋ ਉਦਣ ਕੱਟਤੀ ਸੀ ਮੈਂ ਉਹ ਕਲਿੱਪ। ਉਹ ਅਸੀਂ ਕੱਲ ਨੂੰ, ਕਿਉਂਕਿ ਕੱਲ ਨੂੰ ਹੈਗਾ ਸਾਡੇ ਦੋਨਾਂ ਦੇ ਘਰ ਵਾਲਿਆਂ ਦਾ ਬਰਥਡੇ, ਤੇ ਅੱਜ ਅਸੀਂ ਆ ਕੇ ਤਿਆਰੀ ਕਰਨੀ ਆ।
ਕੱਲ। ਹਾਂ, ਉਹ ਸੈਲੀਬ੍ਰੇਸ਼ਨ।
ਕੱਲ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਇੱਥੇ ਘੁੰਨ ਸਹੀ, ਤੇ ਅੱਜ ਕੇਕ ਵਗੈਰਾ ਵੀ, ਸ਼ਾਪਿੰਗ ਵੀ ਕਰਨੀ ਆ ਅਸੀਂ, ਬਹੁਤ ਤਿਆਰੀ ਕਰਨੀ ਆ ਅੱਜ ਅਸੀਂ।
ਹਾਂ, ਪਾਠ ਦੀ ਤਿਆਰੀ।
ਪਾਠ ਹੈ ਸਾਨੂੰ ਸਾਡੇ ਕੱਲ ਨੂੰ।
ਠੀਕ ਹੈ, ਡਨ, ਬਾਏ ਬਾਏ ਸੈਮੀਨਾਰ।
ਆ ਕੰਮ ਕਰਨਾ ਵੀ ਪੂਰਾ।
ਹਾਂਜੀ ਬੋਇਜ਼, ਆਪਾਂ ਪਹੁੰਚ ਗਏ ਸੀਵੀ ਐਂਡ ਸੇਠੀ ਸ਼ੂਜ਼। ਆ ਇਹਨਾਂ ਦੇ ਓਨਰਾਂ ਨੂੰ ਮਿਲ ਲਓ, ਸੀਵੀ ਐਂਡ ਸੇਠੀ ਸ਼ੂਜ਼ ਦਿਆਂ ਨੂੰ।
ਆਪਾਂ ਤਾਂ ਵੀਡੀਓ ਐਡੀਟਰ ਆ ਬਈ ਇਹਨਾਂ ਦੇ।
ਆਪ ਹੀ ਦੇਖੀਏ, ਪੁੱਛਿਆ ਮੈਂ ਤੈਨੂੰ।
ਆਪਾਂ ਤਾਂ ਸਿੰਪਲ ਦੱਸਤਾ ਵੀ ਇੱਕ ਓਨਰ ਖੜੇ ਨੇ ਯਾਰ।
ਇਹਨੂੰ ਮੈਂ ਗੱਲ ਦੱਸਾਂ ਇੱਕ,
ਆਪਾਂ ਨੂੰ ਸ਼ਰਮ ਆ ਜਾਂਦੀ ਆਪਾਂ ਤਾਂ।
ਗਿੰਨੀ, ਡਰਿਆ ਕਰ ਅੱਖਾਂ ਤੋਂ, ਅੱਖਾਂ
ਇਹਨੂੰ ਮੈਂ ਕਿਹਾ ਤੈਨੂੰ ਗੱਲ ਦੱਸਾਂ ਇੱਕ,
ਡਰ ਜਾ
ਦੇ ਡਰ ਤੋਂ ਡਰਿਆ ਕਰ।
ਮਾੜਾ
ਉਸਤਾਦ।
ਹਾਂ ਉਸਤਾਦ ਜੀ।
ਮਾੜਾ ਹੌਲੀ ਨੂੰ ਸਮਝਾ ਦੇ ਯਾਰ,
ਆਏ ਯਾਰ।
ਮੈਂ ਤਾਂ ਸਮਝਾ ਦਾਂ, ਤੁਸੀਂ ਸਮਝਾ ਦੋ, ਮੈਂ ਤਾਂ ਦੂਜੇ ਸਮਝਾਉ ਨੂੰ।
ਮਾੜਾ ਜਿਹਾ ਹੌਲੀ ਬੋਲਿਆ ਕਰ,
ਚੱਲ ਕੋਈ ਨਾ, ਦੂਜੀ ਸਮਝਾਉਣਗੇ।
ਹਾਂ,
ਠੀਕ ਹੈ, ਠੀਕ ਹੈ। ਆ ਲੈ ਗਿੰਨੀ, ਕੱਲ ਨੂੰ ਬਰਥਡੇ ਹੈ
ਮਾੜਾ ਜਿਹਾ ਕੰਟਰੋਲ ਰੱਖਿਆ ਕਰ। ਹੈਲੋ ਹੈਲੋ,
ਦਾ
ਛੋਟੇ ਉਸਤਾਦ।
ਸਤਿ ਸ਼੍ਰੀ ਅਕਾਲ ਜੀ।
ਤੈਨੂੰ ਇੱਕ ਸਾਲ ਘਟ ਜਾਣਾ ਹੈ।
ਹਾਏ,
ਬੋਲੋ ਜੀ। ਹਾਂਜੀ,
ਕੱਲ ਨੂੰ ਬਰਥਡੇ ਹੈ, ਹੈਪੀ ਬਰਥਡੇ ਟੂ you ਕਰਾਂਗੇ ਕੱਲ ਨੂੰ। Happy birthday to you. Cake ਕਰਨਾ ਅੱਜ ਡਨ।
ਬਸ ਡੀ ਮਾਰਟ ਦੇ ਸਾਹਮਣੇ ਆ ਬਈ ਜਮਾ।
ਕੈਸਾ ਕੇਕ ਬਣਾਈਏ? ਬੂਟ ਵਾਲਾ ਹੀ ਬਣਾ ਲੈਂਦੇ ਹਾਂ। ਜਿਸ ਹਿਸਾਬ ਨਾਲ ਬੂਟਾਂ ਵਾਲੀ ਦੁਕਾਨ ਤੇ ਰਹਿੰਦੇ ਹਨਾ ਅੰਗਰੇਜ਼
ਹਾਂਜੀ ਹਾਂਜੀ।
ਕੇਕ ਮੈਂ ਬਣਾਉ, ਕੇਕ ਮੈਂ ਬਣਾ ਕੇ ਲਿਆਊਂ, ਕੇਕ ਮੈਂ ਬਣਾ ਕੇ ਲਿਆਊਂ।
ਸਿੱਧੂ। ਹੈਂ, ਇੱਕ ਯਾਰ ਤੂੰ ਲੈ, ਇੱਕ ਮੈਂ ਲਿਓ,
ਇੱਕ ਹੀ ਬਣਾਵਾਂ ਕੋਈ ਨਾ, ਇੱਕ ਹੀ ਬਹੁਤ, ਇੱਕ ਹੀ ਬੜਾ ਘੈਂਟ ਬਣ ਜੂਗਾ।
ਇੱਕ ਹੀ ਬਣਾਵਾਂਗੇ ਆਪਾਂ। ਚੱਲ ਫਿਰ ਡਿਸਾਈਡ ਕਰੀਏ ਆਪਾਂ।
ਡੰਬਲਾ ਬਣਾਉਣਾ।
ਦੱਸ ਹੀ ਦਿੱਤਾ ਲੈ, ਡੰਬਲ ਵਾਲਾ
ਹਾਂਜੀ।
ਦੱਸਿਆ ਨਾ ਮੈਂ ਕੀ ਹੁੰਦਾ ਯਾਰ।
ਫਿਰ ਕੀ ਹੁੰਦਾ ਯਾਰ, ਹੁਣ ਉਹ ਗੱਲਾਂ ਨਹੀਂ ਰਹੀਆਂ।
ਹੈਲੋ,
ਲੈਗ ਪ੍ਰੈਸ ਉਹਦਾ ਬਣਾਓ,
ਹਾਂਜੀ, ਮੈਂ ਨਾ ਤੁਹਾਡੇ ਕੋਲ ਮੁੰਡਾ ਮਹਿੰਗਾ ਆ ਠੀਕ ਆ, ਵੀ ਦੇ ਦਿਓ, ਮੈਂ ਭੇਜ ਦੇ।
ਹੁਣ ਇਹ 34 35 ਸਾਲ ਦੇ ਹੋ ਗਏ ਆ, ਹੁਣ ਬਰਥਡੇ ਹੌਲੀ ਹੌਲੀ ਚਾਅ ਘਟਦਾ ਜਾਊ ਬਰਥਡੇ ਦਾ।
ਕਿਉਂਕਿ ਬੰਦੇ ਦੀ ਉਮਰ ਘਟਦੀ ਜਾਂਦੀ ਹੈ ਨਾ, ਵੱਧਦੀ ਥੋੜਾ ਗੀ।
ਹੋਰ
ਇੱਕ ਸਾਲ ਘਟ ਜਾਂਦਾ।
ਮੈਂ ਤਾਂ ਪਹਿਲਾਂ ਕਹਿੰਦਾ ਮੈਂ ਸਾਲ ਘਟ ਗਿਆ, ਹੁਣ ਗੱਲ ਹੀ ਕੀ ਆ।
ਹਾਂ, ਜਦੋਂ ਬੰਦੇ ਦੀ ਉਮਰ ਵੱਧਦੀ ਜਾਂਦੀ ਹੈ, ਬਰਥਡੇ ਦਾ ਚਾਅ ਵੀ ਘਟਦਾ ਜਾਂਦਾ
ਦੁਬਾਰੇ ਹੈ ਵੀਰੇ।
ਕਾਲੇ ਦੀ ਗੱਲ ਸੁਣੋ।
ਠੀਕ ਹੈ।
ਜਨਮ ਜਨਮ ਦੂਜੇ ਵਾਰ ਲੈਣਾ ਚਾਹੀਦਾ ਬੰਦੇ ਨੂੰ।
ਚੱਲ ਯਾਰ ਰਿੱਕੀ ਚਾਰ
ਨਾਲੇ ਹੁਣ ਨਹੀਂ, ਜਦੋਂ ਜਵਾਕ ਹੋ ਜਾਣ ਫਿਰ ਤਾਂ ਹਰ ਇੱਕ
ਇੱਕ ਵਾਰੀ ਤਾਂ ਗਰੀਬ ਬਣਾਵੇ ਬੰਦੇ ਨੂੰ,
ਹੈ
ਚੀਜ਼ ਜਵਾਕ ਦੀ ਸੈਲੀਬ੍ਰੇਟ ਕਰਨੀ ਚਾਹੀਦੀ ਆ।
ਇੱਕ ਵਾਰੀ ਤਾਂ ਗਰੀਬ ਬਣਾਵੇ ਜੀ, ਦੂਜੀ ਵਾਰ ਤਕੜਾ ਬਣਾ ਕੇ ਭੇਜੇ,
ਹਾਂ
ਨਹੀਂ, ਜਦੋਂ ਬੱਚੇ ਹੋ
ਹਾਂ,
ਹਨਾ ਜੀ।
ਜਾਣ, ਜਦੋਂ ਬੱਚੇ ਹੋ ਜਾਣ ਨਾ।
ਕਾਲੇ ਜਮਾ ਲੱਖ ਰੁਪਏ ਦੀ ਗੱਲ ਕਰੀ ਆ।
ਹੋਰ ਹੁਣ ਅਗਲੇ
ਕੀ ਕਹਿ ਗਿਆ ਉਹ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਕਾਲਾ ਕਹਿੰਦਾ ਦੋ,
ਅਗਲੇ ਜਨਮ ਤੇ ਬਾਣੀਆਂ ਦੇ ਘਰੇ ਭੇਜੇ।
ਬਾੜੀਆਂ ਦੇ ਘਰੇ ਭੇਜ ਕੇ ਕਲਾ।
ਕਾਲਾ ਕਹਿੰਦਾ ਬੰਦੇ ਦੇ ਨਾ ਦੋ ਜਨਮ ਦੇਣੇ ਚਾਹੀਦੇ ਆ, ਇੱਕ ਜਨਮ ਚ ਕਹਿੰਦਾ ਗਰੀਬ ਬਣਾ ਕੇ ਭੇਜੇ, ਇੱਕ ਜਨਮ ਚ ਕਾਲਾ ਕਹਿੰਦਾ
ਹਾਂ ਹਾਂ,
ਨਹੀਂ, ਹੁਣ ਤੈਨੂੰ ਬਰਥਡੇ ਚਾਰੇ ਖਾਣੀ ਕਿਆ ਬਣਾਇਆ ਇਸ ਮੈਨੂੰ ਤੈਨੂੰ
ਅਮੀਰ ਬਣਾ ਕੇ ਭੇਜੇ। ਹੈ ਕਿਹਨੂੰ ਹੈਗਾ ਚਾਹ ਮੈਨੂੰ ਬਈ?
ਕਿੰਨਾ ਕੁ ਚਾਹ?
ਨਹੀਂ ਫਿਰ ਰਹਿਣ ਦੇ, ਕੋਈ ਨਾ, ਜਿਹੜਾ ਫੋਨ ਆਉਣਾ।
ਮੇਰੀ ਮੇਰੀ ਮੇਰੀ
ਜੇ ਨਹੀਂ ਚਾਹ ਹੈਗਾ ਤਾਂ ਮੈਂ ਸਾਨੂੰ ਦੇ ਦੇ ਮਾੜੇ ਮੋਟੇ ਰੁਪਈਏ।
ਹਾਂ ਹਾਂ,
ਮੇਰੀ ਮੇਰੀ ਉਮਰ ਘਟ ਗਈ ਯਾਰ, ਮੈਂ
ਅਫਸੋਸ ਆ ਤੈਨੂੰ।
ਹੋਰ ਯਾਰ
ਨਹੀਂ ਐਂ ਦੱਸ, ਆ ਥੋੜੇ ਥੱਪੜ ਕਿਵੇਂ ਹੋ ਗਿਆ ਇੱਥੇ? ਕੁਝ ਲੜ ਗਿਆ?
ਪਤਾ ਨਹੀਂ ਕੀ ਹੋਇਆ।
ਥੱਪੜ ਜਾ ਹੋਇਆ ਪਿਆ।
ਇਹ ਇਹ ਵੀ ਰੈਚੂ ਹੋਏ ਨੇ ਜਮਾ।
ਆ ਵੱਡੇ ਸਰੀਰ ਦਾ ਪਤਾ ਨਹੀਂ ਲੱਗਦਾ ਨਾ, ਹਾਥੀ ਵਾਂਗੂ ਸਰੀਰ ਬੜਾ ਵੱਡਾ ਨਾ, ਪਿੱਛੇ ਮੁੰਡੇ ਨੇ ਇਹਨੂੰ ਦੇਖੀ ਹੋ ਗਿਆ।
ਹਾਂ, ਦੱਸੋ ਕੀ ਕਹਿਣਾ ਤੁਸੀਂ?
ਮੈਂ ਕਿਹਾ ਐ ਹੁੰਦਾ ਨਾ, ਜਦੋਂ ਜਵਾਕ ਜੱਲੇ ਹੋ ਜਾਣ, ਫਿਰ ਐ ਲੱਗਦਾ ਹੁੰਦਾ ਵੀ ਸਾਰਾ ਕੁਝ ਜਵਾਕਾਂ ਦਾ ਸੈਲੀਬ੍ਰੇਟ ਕਰ ਲਈਏ।
ਫਿਰ ਇਹ ਹੁੰਦਾ ਵੀ ਆਪਾਂ ਜਵਾਕਾਂ ਦਾ ਮਨਾ ਲਈਏ, ਆਪਦਾ ਰਹਿਣ ਦੋ।
ਹਾਂ, ਵੀ ਆਪਦਾ ਕੀ ਮਨਾਉਣਾ।
ਸਹੀ ਗੱਲ ਆ ਇਹ ਗਿੰਨੀ, ਤੂੰ ਵੀ ਸਮਝ ਜਾ।
ਸਮਝ ਗਿਆ ਬਾਈ।
ਹਾਂ, ਬਸ ਚੰਗਾ ਰਹੇਗਾ।
ਦੇਖੀ ਜਾਂਦਾ ਮੈਂ ਉਹਨੂੰ।
ਸੌਖਾ ਟਾਈਮ ਪਾਸ ਹੋ ਜੂ।
ਹਾਂ, ਸੌਖਾ ਹੋ ਜੂ।
ਹਾਂ।
ਕੱਲ ਨੂੰ ਪਾਠ ਆ ਬਈ, ਜ਼ਰੂਰ ਆਉਣਾ ਘਰੇ, ਠੀਕ ਹੈ?
ਇਨਵੀਟੇਸ਼ਨ ਕਿਹਨੂੰ ਦੇ ਰਹੀ ਹੈ ਹੁਣ ਤੁਸੀਂ?
ਮੈਂ ਉਹਦੇ ਪਾਰਟਨਰ ਨੂੰ।
ਫਿਰ ਇਹ ਤਾਂ ਚੱਲ ਬੀੜ ਬੁਲਾਵਾ ਕਰੇ ਸਾਰਿਆਂ ਨੂੰ ਦੇਈ ਜਾਂਦੀ ਆ ਉੱਧਰ।
ਅੱਛਾ, ਸਾਰਿਆਂ ਨੂੰ ਦੇ ਨਹੀਂ, ਸਾਰਿਆਂ ਨੇ ਨਹੀਂ ਆਉਣਾ।
ਚੱਲੀ ਜਾਂਦਾ।
ਕੱਟ, ਬਸ ਕੱਟ ਦਿਆ ਕਰ। ਜਿਹੜੇ ਜਿਹੜੇ ਚੇਲੇ ਹੁੰਦੇ ਆ ਨਾ, ਉਹ ਗੁਰੂ ਦੇ ਹਮੇਸ਼ਾ ਪੈਰੀ ਹੱਥ ਲਾਉਂਦੇ ਹੁੰਦੇ ਆ। ਪੈਰੀ ਹੱਥ ਲਾ ਕੇ ਮਿਲਿਆ ਕਰ ਆਪਦੇ ਗੁਰੂ ਨੂੰ, ਉਸਤਾਦ ਆ ਉਹ ਤੇਰਾ।
ਉਸਤਾਦ ਆਪਣਾ ਉਹ ਜਿੰਮ ਦਾ ਉਸਤਾਦ ਆ, ਇਹ ਵੀ ਉਸਤਾਦ ਆਪਣਾ ਜਿੰਮ ਦਾ, ਇਹ ਵੀ ਉਸਤਾਦ ਆਪਣਾ, ਰਿੱਕੀ ਵੀ ਉਸਤਾਦ ਆ ਜਿੰਮ ਦਾ।
ਤੇ ਫਿਰ ਪੈਰੀ ਹੱਥ ਲਾ ਕੇ ਮਿਲੀਦਾ ਹੁੰਦਾ ਗੁਰੂ ਨੂੰ।
ਇਹ ਦੋਨੇ ਮੈਨੂੰ ਸਵੇਰੇ ਜਿੰਮ ਲਵਾਉਂਦੇ ਸਵੇਰੇ।
ਹਾਂ, ਫਿਰ ਪੈਰੀ ਹੱਥ ਲਾ ਕੇ ਮਿਲਿਆ ਕਰ, ਦੱਸਿਆ ਤਾਂ ਹੈ।
ਉੱਥੇ ਅੱਧੇ ਲੱਗੇ ਆ ਆਪਾਂ ਯਾਰ।
ਆ ਚੱਕਰ
ਲੋ ਬਈ ਗਾਈਜ਼, ਉਹ ਸੱਚ ਉਹ ਕੇਕ ਆਰਡਰ ਕਰਨਾ। ਗੇਜੀ ਵੀਰੇ, ਅੰਗਰੇਜ਼ ਸਿੱਧੂ ਵੀਰੇ, ਮੇਰੀ ਗੱਲ ਸੁਣੋ।
ਆ ਗਿਆ ਮੈਂ।
ਆਪਾਂ ਰਿੱਕੀ ਦਾ ਕੱਲ ਨੂੰ ਬਰਥਡੇ, ਆਪਾਂ ਸਰਪ੍ਰਾਈਜ਼ ਕੇਕ ਆਰਡਰ ਕਰਾਂਗੇ, ਠੀਕ ਹੈ?
ਕਰਾਂਗੇ ਜੀ।
ਉਸਤਾਦ ਜੀ ਕਹਿੰਦੇ ਵੀ ਸਪੈਸ਼ਲ ਕੇਕ ਬਣਾਉਣਾਗਾ ਮੈਂ ਉਸਤਾਦ ਜੀ ਖਾਤਰ।
ਆਪਾਂ ਬਣਾਉਣਾ ਕੇਕ ਡੰਬਲ ਵਾਲਾ।
ਲੱਠਾ ਗਾ ਉਹ ਫੜਾ ਦੇ।
ਗੇਜੀ ਵੀਰੇ, ਅੰਗਰੇਜ਼ ਵੀਰੇ, ਅੰਗਰੇਜ਼ ਵੀਰੇ, ਗੇਜੀ ਵੀਰੇ, ਨਵੇਂ ਮੈਡਮ ਰੱਖ ਲਿਆ, ਠੀਕ ਹੈ?
ਰੱਖ ਲੈ।
ਪਾਰਟ ਟਾਈਮ ਜੌਬ ਕਰਿਆ ਕਰਨਗੇ। ਪ੍ਰਿੰਸੀਪਲ ਦੀ ਕੁਰਸੀ ਤੋਂ ਸਿੱਧਾ ਓਨਰ ਦੀ ਕੁਰਸੀ। ਬਈ ਹੈਗੀਆਂ ਤਾਂ ਦੋਨੇ ਕੁਰਸੀਆਂ ਹੀ ਨੇ, ਇੱਕ ਓਨਰ ਦੀ, ਇੱਕ ਪ੍ਰਿੰਸੀਪਲ ਦੀ, ਕੁਰਸੀਆਂ ਵੀ ਸੇਮ ਨੇ।
ਸੇਮ ਹੀ ਸੇਮ ਹੈ।
ਕੁਰਸੀਆਂ ਸੇਮ ਨੇ।
ਦੱਸੋ ਜੇ ਕੰਫਰਟ ਦੇ ਵਿੱਚ ਕੋਈ ਫਰਕ ਆ, ਅਸੀਂ ਤਾਂ ਸੇਮ ਕੁਰਸੀ ਲਾ ਦਾਂਗੇ।
ਨਾ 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 ਉੱਤੇ।
ਹੈਂ, ਤੇ ਬੈਠਣ ਵਾਲੇ ਚਾਹੀਦੇ ਹੋ,
ਠੀਕ ਹੈ ਕੋਈ।
ਠੀਕ ਹੈ? ਲਓ ਬਈ ਗਾਇਸ, ਅਸੀਂ ਪਹੁੰਚ ਗਏ ਡੀ ਮਾਰਟ। ਘਰ ਵਾਲਿਆਂ ਦਾ ਬਰਥਡੇ ਆ, ਅਸੀਂ ਉਹਨਾਂ ਵਾਸਤੇ ਤਿਆਰੀਆਂ ਕਰਦੇ ਫਿਰਦੇ ਹਾਂ।
ਹਾਂ,
ਜੋ ਸਾਡਾ ਬਰਥਡੇ ਹੋਇਆ, ਅਸੀਂ ਦੇਖਾਂਗੇ ਵੀ ਕੀ ਤਿਆਰੀਆਂ ਕਰਦੇ।
ਦੇਖੋ ਕਰਨਗੇ ਫਿਰ ਤਾਂ ਪਾਰਟਿਸਿਪੇਸ਼ਨ ਹੋਣੀ ਚਾਹੀਦੀ ਹੈ 50-50।
ਲਓ ਬਈ, ਠੀਕ ਹੈ, ਆਪਾਂ ਗੂਗਲ ਪੇ ਕਰਾਂਗੇ।
ਹਾਂ, ਪੈਸਾ ਤਾਂ
ਜੁਝਾਰ ਦਾ ਮੇਨ ਫੰਕਸ਼ਨ ਡਾਇਪਰ, ਡਾਇਪਰ ਲੈਣ ਜਾਂਦੇ ਆ।
ਤਾਂ ਦਾ ਮੇਨ ਫੰਕਸ਼ਨ ਵੀ ਦੇਖ ਲੈਣੀ ਆ ਮੈਂ।
ਉਹ ਕੀ ਲੈਣਾ?
ਉਹ ਪਤਲੀ ਲੋਅਰ ਜਿਹੜੀ ਰਾਤ ਨੂੰ ਪਾਉਣੀ ਹੁੰਦੀ ਆ ਹਰੀ ਦੀ।
ਪਤਲੀ ਲਾਲ ਦਾ।
ਦੀਕਸ਼ਾ, ਇਧਰ ਆ। ਉਹ ਤਾਂ ਮੈਂ ਲੈ ਆ ਲੈ ਇਸਕੋ।
ਬਸ ਇੰਨਾ ਕੁਛ ਹੀ ਲੈਣਾ ਸੀ। ਪ੍ਰੋਗਰਾਮ ਇੱਧਰ ਵੀ, ਪ੍ਰੋਗਰਾਮ ਇੱਧਰ ਵੀ ਆ ਕੱਲ ਨੂੰ
ਪਕੌੜਿਆਂ ਵਾਲਾ।
ਵੱਡਾ।
ਚੱਲ,
ਆਜੋ ਗਾਇਸ।
ਚਾਬੀ ਨਾ ਖੋ ਦਿਓ ਗਾਇਸ।
ਚਾਬੀ ਬਾਈ ਨਹੀਂ ਖੋਦੀ, ਐ ਰੌਂਦ ਵਾਲੀ ਚਾਬੀ ਰੱਖੀ ਦੀ ਆ ਬਾਈ ਅਸੀਂ। ਹੈਂ, ਸਾਡੀ ਕੁੜੀ ਰੌਂਦ ਵਰਗੀ ਹੈ ਤੇ ਰੌਂਦ ਵਰਗੀ ਆ।
ਸਹੀ ਗੱਲ ਆ,
ਦੇ ਮੋਟੂ, ਤੇਰੇ ਵਾਸਤੇ ਸਪੈਸ਼ਲ ਪਕੌੜਿਆਂ ਦਾ ਮੈਂ ਸਾਰਾ ਇੱਥੇ ਬੰਦੋਬਸਤ ਕਰ ਰੱਖਿਆ, ਉਹ ਪਿਆ।
ਇਹ ਸਹੀ ਗੱਲ ਆ।
ਹਾਂ ਹਾਂ, ਚਲੋ ਅੰਦਰ ਚਲੋ।
ਜ਼ਰੂਰ, ਵਧੀਆ ਗੱਲ ਆ। ਆ ਜਾਓ।
ਹੈ ਰਿੱਕੀ, ਕੱਲ ਨੂੰ ਤੁਹਾਡਾ ਬਰਥਡੇ ਆ ਨਾ, ਮੈਂ ਕੜਾਈਆਂ ਕੁੜੀਆਂ ਮੰਗਾ ਰੱਖੀਆਂ ਨੇ ਇੱਧਰ। ਉਹ ਟੈਂਟ ਲੱਗੀ ਜਾਂਦਾ।
ਫੁੱਲ ਪਾਰਟੀ ਹੈ, ਮੈਂ ਕਹਿਤਾ ਬਲੌਗ ਦੇ ਵਿੱਚ ਤੂੰ ਵੀ ਕਹਿ ਦੀ।
ਹਾਂ ਹਾਂ, ਉਹ ਟੈਂਟ ਲੱਗੀ ਜਾਂਦਾ ਉੱਧਰ। ਹਾਂ, ਕਹੇ ਤਾਂ ਮੈਂ ਫੁੱਲ ਵੱਡੀ ਪਾਰਟੀ ਆ, ਆਇਓ ਛੱਕ ਕੇ ਜਾਇਓ ਸਾਰੇ ਜਾਣੇ, ਠੀਕ ਹੈ ਨਾ?
ਹਾਂ,
ਸਹੀ ਗੱਲ ਆ ਬਈ।
ਉੱਥੇ ਚੱਲੀਏ, ਉਹ ਉਧਰ ਨੂੰ।
ਕਿੱਥੇ? ਆ ਜਾਓ।
ਯਾਰ ਕਦੇ ਕਦੇ ਆਪਣੇ ਸਹੀ ਚੱਲ ਪੈਂਦੀ ਆ ਹਨਾ ਇਹ, ਕਦੇ ਕਦੇ ਹਿਸਾਬ ਚ ਨਹੀਂ ਆਉਂਦੀ।
ਆਜੋ, ਹੌਲੀ ਹੌਲੀ ਆਊ। ਇਹ ਸਸਤੇ ਵਾਲੀ ਹੈ ਨਾ?
ਸਸਤੀ ਆ ਇਹ?
ਹਾਂ।
ਹੈ?
ਫ੍ਰੀ ਵਾਲੀ ਹੈ ਯਾਰ ਇਹ ਤਾਂ।
ਉਹ ਅਗਲੇ ਅੰਦਰ ਰੁਪਏ ਲਾਈ ਹੋਣਗੇ।
ਬੰਦੇ ਦੇ ਹਿਸਾਬ ਨਾਲ ਕੋਈ ਹੁੰਦੀ ਹੈ।
ਬੰਦੇ ਦੇ ਹਿਸਾਬ ਨਾਲ ਐਪ ਡਾਊਨਲੋਡ ਕਰਨੀ ਪੈਂਦੀ ਹੈ।
ਹਜੇ ਪਤਾ ਨਹੀਂ, ਸੂਟ ਜਦੋਂ ਹੀ ਸਵਾਰੀ ਜਾਂਦੀ ਵੀ ਉੱਥੇ ਜਾਵਾਂਗੇ ਅਸੀਂ।
ਹਾਂਜੀ ਮਿੱਤਰੋ, ਕੱਲ ਨੂੰ ਹੈਗਾ ਆਪਣਾ ਬਰਥਡੇ, ਪਾਰਟੀ ਦੀਆਂ ਤਿਆਰੀਆਂ ਗ੍ਰੈਂਡ ਚੱਲੀ ਜਾਂਦੀਆਂ ਨੇ। ਮੈਂ ਤੁਹਾਨੂੰ ਦਿਖਾ ਦਿੰਦਾ ਦੇ ਆਹ ਚੱਕੋ, ਕੜਾਈਆਂ ਕੜੂਈਆਂ ਲਿਆਤੀਆਂ ਸਾਰੀਆਂ, ਠੀਕ ਹੈ ਨਾ? ਉਹ ਦੇਖੋ ਉਧਰ, ਇਹ ਉੱਥੇ ਰੱਖ, ਆਹ ਦੇਖ ਕੁਰਸੀਆਂ ਕੁਰਸੀਆਂ ਵੀ ਲਿਆਂਦੀਆਂ ਸਾਰੀਆਂ ਤੇ ਪੂਰੀ ਗ੍ਰੈਂਡ ਪਾਰਟੀ ਚੱਲ ਰਹੀ ਹੈ। ਗਿੰਨੀ,
ਹਾਂਜੀ।
ਮੇਰਾ ਕੱਲ ਨੂੰ ਬਰਥਡੇ ਹੈ, ਚੰਗਾ?
ਹਾਂਜੀ, ਹੈਪੀ ਬਰਥਡੇ, ਹੈਪੀ ਬਰਥਡੇ ਬ੍ਰਦਰ।
ਰੁਕ ਤਾਂ ਜਾ।
ਹਾਂਜੀ।
ਕੱਲ ਨੂੰ ਪਾਰਟੀ ਆ।
ਹੈਪੀ ਬਰਥਡੇ ਬ੍ਰਦਰ। ਉਹ ਦੇਖੋ ਟੈਂਟ ਦਿਖਾਓ।
ਉਹ ਮਗਰ ਕੜਾਈਆਂ ਕੜੂਈਆਂ, ਟੈਂਟ ਟੁੰਟ ਸਾਰਾ ਕੁਝ ਦਿਖਾਤਾ ਮੈਂ।
ਦਿਖਾ ਦਾ ਟੈਂਟ।
ਉਹ ਦੇ ਉਹ ਬੰਦਾ ਨੇ ਸਮਾਨ ਲਿਆਤਾ ਉਧਰ।
ਆ ਪੱਠੀਆਂ ਦਿਖਾਉਣ ਤਾਂ ਜਲਦੀ ਆ।
ਪੱਠੀਆਂ ਵੀ ਦਿਖਾਤੀਆਂ।
ਦਿਖਾਤੀਆਂ।
ਇਹ ਬਣਨ ਲੱਗੂ ਸਮਾਨ ਹੁਣ ਹੌਲੀ ਹੌਲੀ।
ਅੱਗ ਕੱਢਦੇ ਨਹੀਂ ਹੈਗਾ ਅਸੀਂ।
ਹਾਂ।
ਬਈ ਸਾਰੇ ਤਪਾ ਬੰਡਿਆਂ ਨਿਵਾਸੀਆਂ ਨੂੰ ਐ ਆ ਵੀ ਬਸ ਘੌਂਸਾ ਘੌਂਸਾ ਦੇ ਸਾਰੇ ਪਹੁੰਚੋ ਰਿੱਕੀ ਦੇ ਬਰਥਡੇ ਤੇ।
ਹਾਂ, ਕੱਲ ਪਾਰਟੀ ਆ, ਪੂਰੀ ਪਾਰਟੀ ਆ ਕੱਲ ਨੂੰ, ਗ੍ਰੈਂਡ ਪਾਰਟੀ ਆ।
ਬਰਥਡੇ ਆਪਾਂ ਪੂਰਾ ਅੱਗ ਕੱਢ ਪਾ ਕੱਢ ਅੱਗ ਕੱਢ ਪਾ। ਗ੍ਰੈਂਡ ਪਾਰਟੀ ਕਹਿੰਦੇ ਇਹਨੂੰ। ਹਾਂ, ਰਿੱਕੀ ਦੇ ਬਰਥਡੇ ਤੇ ਗ੍ਰੈਂਡ ਪਾਰਟੀ।
ਹਾਂ। ਹੋਰ ਇਹ ਮੁੰਡੇ ਬੁਲਟਾਂ ਜਿਹੜੇ ਫਿਰਦੇ ਅੱਜ ਹੀ ਚਾਅ ਵਾਲਾ ਸਾਰਿਆਂ ਨੂੰ। ਹਾਂ।
ਹਾਂ, ਸਹੀ ਗੱਲ ਆ।
ਕੰਮ ਕਰਦੇ ਫਿਰਦੇ ਆਪ ਹੀ।
ਇਹ ਵੀਡੀਓ ਨਹੀਂ ਬਣਾਈ ਆ।
ਹਨਾ, ਇਹਨੇ ਬਣਾਉਣੇ ਆ, ਇਹਨੇ ਬਣਾਉਣੇ ਆ। ਇਹਨਾਂ ਨੂੰ ਵੀ ਇਨਵਾਈਟ ਕਰ ਦਿੰਦੇ ਯਾਰ।
ਕਰਦੇ ਯਾਰ।
ਵੀਰੇ, ਇਹ ਗੱਲ ਸੁਣੀ ਉਸਤਾਦ, ਕੱਲ ਨੂੰ ਮੇਰਾ ਬਰਥਡੇ ਆ, ਚੰਗਾ? ਪਾਰਟੀ ਆ ਬਾਈ ਯਾਰ, ਉਹ ਟੈਂਟ ਟੁੱਟ ਲੱਗੀ ਜਾਂਦਾ, ਚੰਗਾ? ਠੀਕ ਆ, ਪਹੁੰਚੋ ਜ਼ਰੂਰ ਯਾਰ, ਠੀਕ ਆ?
ਜ਼ਰੂਰ ਪਹੁੰਚੋ ਚੰਗਾ ਬਾਈ।
ਆ ਪ੍ਰਾਈਮ ਵਾਲਿਆਂ ਨੂੰ ਵੀ ਕਹਿ ਦੀ ਯਾਰ, ਚੰਗਾ? ਠੀਕ ਆ, ਤੇ ਉੱਧਰ ਗਿਆ ਨਾ ਤੂੰ ਕਹਿ ਦੀ ਯਾਰ।
ਹਾਂ
ਸਹੀ ਗੱਲ ਆ ਫਿਰ।
ਠੀਕ। ਹਾਂ
ਪਾਰਟੀ ਦਾ ਗ੍ਰੈਂਡ ਆ ਰਿਹਾ। ਮੈਂ ਆ ਗਿਆ ਹਲਵਾਈ।
ਬਾਈ ਜੀ, ਇੱਕ ਟੂਟੀ ਕਿੱਥੇ ਜੀ?
ਹਾਂਜੀ।
ਇਹ ਦੋ ਟੱਪ ਪਾਣੀ ਦੇ ਭਰ ਕੇ ਮਾੜੇ।
ਟੱਪ ਤਾਂ ਭਰਾਨੇ ਆ।
ਟੂਟੀ ਇੱਥੇ ਆਈ, ਆਓ ਸੀ ਟੂਟੀ, ਟੂਟੀ ਉਹ ਸੀ।
ਕੱਲ ਨੂੰ ਮੁੰਡੇ ਦਾ ਬਰਥਡੇ, ਸਾਰੇ ਪਹੁੰਚੋ ਜਗ੍ਹਾ ਪਾਰਟੀ ਆਪਾਂ ਤਕੜੀਆਂ ਭੱਠੀਆਂ ਭੁੱਠੀਆਂ ਆ ਗਈਆਂ।
ਹਾਂ ਜੀ।
ਕੀ ਕੀ ਬਣਾਓਗੇ?
ਠੀਕ ਆ, ਜ਼ਰੂਰ ਪਹੁੰਚਣਾ ਚੰਗਾ।
ਬਾਈ ਤਾਂ ਹੁਣੀ ਆ ਗਏ ਜੀ।
ਕੀ ਕੀ?
ਕੀ ਕੀ ਬਣਾਓਗੇ?
ਹਾਂ, ਇਹਦਾ ਚਾਹ ਵਾਲਾ ਹੀ ਬਾਈ, ਹੁਣੀ ਆ ਗਏ ਇਹ।
ਕੀ ਕੀ ਬਣਾਏਗਾ?
ਤਾਂ ਹੁਣੀ ਆ ਗਏ ਜੀ, ਤੁਸੀਂ ਕਰ ਲਿਓ ਜੋ ਕਹੋਗੇ ਜੀ।
ਕੀ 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 ਬਣਾਓਗੇ? ਬਸ ਠੀਕ ਆ, ਕੱਢ ਦਿਓ ਅੱਗੇ ਚੰਗਾ।
ਬਸ ਠੀਕ ਆ।
ਹਾਂ,
ਬਸ ਉੱਥੇ ਟੂਟਿਆ।
ਆਓ ਚੱਕ ਟੂਟੀ, ਆ ਜਾ
ਐ ਨਾ ਕਰ, ਟੱਪ ਚੱਕ ਦੋ ਪਾਣੀ।
ਟੱਪ ਚੱਕ, ਟੱਪ ਚੱਕ ਕੇ ਦੋ।
ਲਿਆ ਦੇਖ, ਨਾਲ ਲਾ ਲਾ ਬੰਦਾ ਕੋਈ ਕਿਹੜਾ ਚਕਾ ਲਿਆ ਯਾਰ।
ਲੈ ਚੱਕ ਲੈ ਯਾਰ, ਐ ਲੈ ਚੱਕ ਲਿਆ।
ਆਪਣੇ ਮੁੰਡੇ ਆਉਂਦੇ ਪਏ।
ਆ ਬੰਦਾ ਪਹਿਲਾਂ ਹੀ ਉਹ ਆ ਯਾਰ।
ਹਾਂ,
ਭਰ ਲੈ, ਭਰ ਲੈ, ਤੂੰ ਭਰ ਲੈ।
ਇੱਥੇ ਲਾਵਾਂ ਭੱਠੀਆਂ ਯਾਰ ਆਪਾਂ ਕੱਲ ਨੂੰ।
ਦੁਕਾਨ ਵੀ ਤਿਆਰ ਨਵੀਂ ਸਪੈਸ਼ਲ ਦੁਕਾਨ ਲੈਤੀ ਆ।
ਹਾਂ,
ਦੋ ਭਰਾ ਦੋ ਕੱਲੇ ਬਸ।
ਹੈ?
ਦੋ ਭਰਾ ਪਿਛਲੇ ਪਾਸੇ।
ਉਹ ਮੁੰਡੇ ਨੂੰ ਮਾਰ ਹਾਕ ਯਾਰ, ਮਾਰੀ ਹਾਕ ਉਹਨੂੰ। ਉਹਨੂੰ ਕਹਿੰਦਾ ਟੱਬ ਭਰਾ ਉਹਨਾਂ।
ਖਾਲੀ ਜਾਂ ਪੈਪ ਲਿਆ ਦੋ ਫਿਰ ਪਨੀਰ ਦੀ ਜਾਂ ਬਾਰੀ ਭਰ ਲਿਆ।
ਹਾਂ, ਮੈਂ ਮੁੰਡੇ ਨੂੰ ਬੁਲਾਉਣਾ। ਉਸਤਾਦ ਨੂੰ ਬਾਪੂ ਬੁਲਾ ਕੇ ਦੇ ਯਾਰ। ਕੱਲ ਨੂੰ ਬਰਥਡੇ ਦੀ ਪਾਰਟੀ ਆ, ਮੈਂ ਦੱਸਦਾ ਸੀ।
ਹਾਂ ਹਾਂ, ਤੇਰਾ ਬਰਥਡੇ ਕੱਲ ਨੂੰ ਹਨਾ, ਤਾਂ ਹੀ ਤਾਂ ਮਹੂਰਤ ਰੱਖਿਆ ਤੇਰੇ ਬਰਥਡੇ ਪਾਰਟੀ ਤੇ।
ਹਾਂ, ਮੈਂ ਕਿਹਾ ਵੀ ਆਹ ਪਾਰਟੀ ਆ। ਆਹ ਦੇ ਹਲਵਾਈ ਹਲੂਈ ਮੈਂ ਕਿਹਾ ਲਿਆਂਦੇ ਰੱਖਿਆ।
ਹਾਂ,
ਇਹਨਾਂ ਦਾ ਹੈਗਾ ਮਹੂਰਤ ਕੱਲ ਨੂੰ, ਪ੍ਰਾਈਮ ਕਲੈਕਸ਼ਨ।
ਤੇਰਾ ਹੈਗਾ ਬਰਥਡੇ, ਤੇਰੇ ਬਰਥਡੇ ਵਾਲੇ ਦਿਨ ਮਹੂਰਤ ਕਰਤਾ।
ਹਾਂ, ਪਾਰਟੀ ਕਰਤੀ ਵੱਡੀ ਸਾਰਿਆਂ ਨੂੰ।
ਹਾਂ, ਵੱਡੀ ਪਾਰਟੀ ਦਿਨੇ ਸਾਡੇ ਵੱਲੋਂ ਚੱਲੂ, ਰਾਤ ਨੂੰ ਇਹਦੇ ਵੱਲੋਂ ਚੱਲੂ।
ਤਾਂ ਜ਼ਰੂਰ, ਹਾਂ ਜ਼ਰੂਰ ਪਹੁੰਚਿਓ ਡੀ ਮਾਰਟ ਦੇ ਸਾਹਮਣੇ ਪ੍ਰਾਈਮ ਕਲੈਕਸ਼ਨ। ਕੱਲ ਨੂੰ ਮਹੂਰਤ ਆ, 11 ਵਜੇ ਸਟਾਰਟ ਆ ਕੰਮ, 10 ਵਜੇ ਸਟਾਰਟ ਆ ਕੰਮ।
10 ਵਜੇ
11 ਕੁ ਵਜੇ ਨੂੰ ਅਸੀਂ ਵੀ ਆ ਜਾਂਗੇ।
ਇੰਨਾ ਲੇਟ ਆਉਂਗੇ?
ਹੈਂ, ਕੱਲ੍ਹ ਨੂੰ ਘਰੇ ਸੁਖਮਨੀ ਸਾਹਿਬ ਦਾ ਪਾਠ ਆ।
ਇੰਨਾ ਲੇਟ ਆਉਂਗੇ? ਅੱਛਾ, ਓਕੇ।
ਹਾਂ, ਪੂਰਾ ਮਾਹੌਲ ਬਣਾਵਾਂਗੇ ਕੱਲ੍ਹ ਨੂੰ ਇੱਥੇ, ਜ਼ਰੂਰ ਪਹੁੰਚੋ ਸਾਰੇ ਜਣੇ।
ਬਲੌਗ ਕੱਢ ਦੂੰ। ਆ ਗਿਆ ਆਪਣਾ ਸਮਾਨ ਆ ਗਿਆ।
ਹਾਂਜੀ,
ਤੁਹਾਡਾ ਹੀ ਆ ਜਨਾਬ।
ਸਾਡਾ ਹੀ ਆ, ਚੱਲ ਉਹ ਉੱਥੇ ਲੈ ਚੱਲ। ਲਓ ਵੀ ਸਾਡਾ ਸਮਾਨ ਆ ਗਿਆ ਦੁਕਾਨ ਦਾ।
ਲਾਤੀ ਫੋਰਚੂਨਰ ਉਹਨੇ।
ਉਹ ਲਾਦੀ ਫੋਰਚੂਨਰ। ਲਓ ਵੀ ਨਗਰ ਕੀਰਤਨ ਆ ਰਿਹਾ ਇੱਥੇ, ਤੇ ਅਸੀਂ ਹੁਣ ਇੱਥੇ ਹੀ ਦਰਸ਼ਨ ਕਰਾਂਗੇ ਆਪਦੀ ਦੁਕਾਨ ਦੇ ਮੂਹਰੋਂ, ਕਿਉਂਕਿ ਹੰਡਿਆਏ ਪਹੁੰਚ ਗਿਆ। ਇਹ ਮਹਾਰਾਸ਼ਟਰ ਤੋਂ ਚੱਲਿਆ ਹੋਇਆ ਨਾ, ਹਜ਼ੂਰ ਸਾਹਿਬ ਤੋਂ, ਤੇ ਅਨੰਦਪੁਰ ਸਾਹਿਬ ਜਾ ਕੇ ਨਿਬੜਨਾ।
ਇੱਕ ਮਿੰਟ ਰੁਕ।
ਕੀ ਹੋ ਗਿਆ?
ਪੰਨੇ ਦਾ ਫੋਨ ਆ।
ਹਲੇ ਤਾਂ ਕੁਛ ਨਹੀਂ ਆਇਆ। So sad, so sad, so sad.
Sad sad.
News ਵਾਲੇ ਆ ਗਏ, ਪੱਤਰਕਾਰ ਆ ਗਏ, ਪੱਤਰਕਾਰ।
ਬੜੀ ਚੜਾਈ ਹੈ।
ਲੈ ਵੀ ਚੜਾਈ ਬਹੁਤ ਆ, ਚੜਾਈ ਬਹੁਤ ਆ ਮੋਟੂ। ਫੁੱਲ ਵੀ ਮਿਲ ਗਏ ਦੇਖ ਤੈਨੂੰ।
ਪੱਲੇ ਵੀ ਮਿਲ ਗਏ।
ਠੀਕ ਆ, ਸਹੀ ਗੱਲ ਆ। ਇਹ ਉਹ ਮਿਲਿਆ ਪ੍ਰਸ਼ਾਦ।
ਪ੍ਰਸ਼ਾਦ ਮਿਲਿਆ ਨਾ।
ਅਰੇ
ਸਫਾਈ ਕਰਦੇ ਇਹਨਾਂ ਤੇ ਸਿੱਟਣੇ ਆਪਾਂ ਰੱਖੀ ਬੈਠੇ।
ਹਾਂ ਹਾਂ ਹਾਂ, ਜਾਓ ਉੱਥੇ ਨੇੜੇ ਜਾ ਕੇ ਸਿੱਟ ਕੇ ਆਓ।
ਹੜ ਜਾ, ਉਹ ਸੀ ਪਿੱਛੇ ਇਸ ਵਾਰੀ ਇਹ ਤਾਂ ਬਾਬਾ ਨਹੀਂ
ਥੋੜੇ ਜਿਹੇ ਇੱਥੇ ਸਿੱਟ ਦਿਓ, ਥੋੜੇ ਜਿਹੇ ਉੱਧਰ ਸਿੱਟ ਦਿਓ।
ਮੇਰਾ ਹੱਥ ਨਹੀਂ ਆਣਾ।
ਲਓ ਬਈ, ਮੈਂ ਤੇ ਮੋਟੂ ਪਹੁੰਚ ਗਏ ਘਰੇ। ਠੀਕ ਹੈ, ਬਾਬਿਆਂ ਦੇ ਮੱਥਾ ਟੇਕ ਕੇ ਸਾਡਾ ਮੱਥਾ ਬਹੁਤ ਵਧੀਆ ਟਿਕਿਆ, ਸਾਨੂੰ ਪ੍ਰਸ਼ਾਦ ਵੀ ਮਿਲ ਗਿਆ ਸੀਗਾ।
ਬਾਬੇ ਨੂੰ ਮੱਥਾ ਟੇਕ।
ਤੇ ਹੁਣ ਆਪਾਂ ਕੱਲ ਦੀ ਕਰਨੀ ਆ ਤਿਆਰੀ, ਠੀਕ ਹੈ।
ਤਿਆਰੀ।
ਹੁਣ ਪਹਿਲਾਂ ਅਸੀਂ ਫਰੈਸ਼ ਹੋ ਜਾਈਏ, ਚੇਂਜ ਕਰ ਲਈਏ, ਫਿਰ ਆਪਾਂ ਤਿਆਰੀ ਕਰਾਂਗੇ, ਠੀਕ ਹੈ।
ਹੁਣ ਆਪਾਂ ਰੂਮ ਸਾਫ਼ ਕਰ। ਹਾਂ, ਠੀਕ ਹੈ।
ਖੜ ਜਾ। ਮੰਮੀ ਵੈਰੀ ਹੈਪੀ, ਕਿਉਂਕਿ ਮੰਮੀ ਦਾ ਅੱਜ ਭਤੀਜਾ ਆ ਗਿਆ ਨਾ।
ਇੱਕ ਤਿਆਰੀਆਂ ਕਰ ਲਓ ਹੁਣ।
ਡੈਡੀ, ਤੁਸੀਂ ਮੱਥਾ ਟੇਕ ਕੇ ਆਏ ਸੀ ਨਗਰ ਕੀਰਤਨ ਦੇ?
ਕੱਟ ਤਾ ਮੰਮੀ।
ਐ ਬਣਾਈ, ਠੀਕ ਆ? ਐ ਦੋਨੇ ਆਉਣੇ ਚਾਹੀਦੇ ਆ। ਮੂਹਰੇ ਨਾ ਕੁਛ ਕਰ ਲਈ ਹੱਥ ਕੈਮਰੇ ਅੱਗੇ। ਇਹ ਐ ਠੀਕ ਆ। ਲੈ ਮੰਮੀ, ਆ ਦੇਖ, ਮੈਂ ਤੇ ਰਿੱਕੀ ਦੇਖੀ ਬੈਠੇ ਆ ਸੋਫੇ ਤੇ। ਪਿੱਛੇ ਨੂੰ ਕਰ ਦੇ, ਇੱਧਰ ਨੂੰ ਕਰ। ਹਾਂ, ਕਿੱਥੇ ਲਾਉਣਾ ਇਹ?
ਉਹ ਉਧਰ ਲੈ ਕੇ ਜਾਣਾ ਵਿਹੜੇ 'ਚ। ਰੂਮ ਆਪਾਂ ਖਾਲੀ ਕਰਨਾ।
ਅੱਛਾ, ਪਰ ਇੱਥੇ ਗੱਡੀ ਲੱਗੂ ਹਨਾ, ਗੱਡੀ ਲੱਗੂ ਇੱਥੇ। ਨਹੀਂ, ਇੱਥੇ ਲਾ ਦਿੰਦੇ।
ਹਾਂ, ਉਧਰ ਤੋਂ ਉੱਥੇ ਲਾ।
ਕੱਟ ਦੇ।
ਕੱਟ ਦੇ ਪੁੱਤ ਬਸ।
ਏ, ਲੱਗ ਗਈਆਂ ਸਫਾਈਆਂ ਹੋਣ। ਆਹ ਰੂਮ 'ਚ ਕਰਵਾਵਾਂਗੇ ਆਪਾਂ ਪਾਠ।
ਬਿਜੀ ਬਿਜੀ ਸੀ ਨਾ ਜ਼ਿਆਦਾ ਆਪਾਂ।
ਅੱਜ ਬਹੁਤ ਬਿਜੀ ਸੀਗੇ ਅਸੀਂ, ਸਾਨੂੰ ਹੁਣ ਟਾਈਮ ਲੱਗਿਆਗਾ।
ਮੇਰਾ ਸੈਮੀਨਾਰ ਸੀ, ਤੁਸੀਂ ਦੁਕਾਨ ਤੁਸੀਂ ਦੁਕਾਨ ਤੇ ਸੀ।
ਦੀ ਦਾ ਸੈਮੀਨਾਰ ਸੀ, ਅਸੀਂ ਦੁਕਾਨ ਤੇ ਸੀ, ਫਿਰ ਅਸੀਂ ਸ਼ਾਮ ਨੂੰ ਸ਼ਾਪਿੰਗ ਕੀਤੀ।
ਮੰਮੀ ਨੇ ਕਾਫੀ ਕੰਮ ਤਾਂ ਕਰ ਲਿਆ।
ਮੰਮੀ ਨੇ ਬਹੁਤ ਕੰਮ ਕਰ ਲਿਆ। Thank you mummy. ਇਹੋ ਜਿਹੀ ਮਾਂ ਹੋਵੇ, ਹੈਨਾ?
ਹਾਂ, ਨਹੀਂ ਕਰਾਈ ਤਾਂ ਨਾ।
ਹਾਂ, ਠੀਕ ਹੈ। ਮੰਮੀ, ਤੂੰ ਸਾਨੂੰ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਤੋਹਫਾ ਦਿੱਤਾ। ਇਹੋ ਜਿਹੇ ਮੁੰਡੇ ਮਿਲਣੇ ਬਹੁਤ ਔਖੇ ਆ, ਜਿਹੜੇ ਤੂੰ ਸਾਨੂੰ ਦੇ ਦਿੱਤੇ, ਹੈਨਾ ਵੀ? ਇੰਨੇ ਸੰਸਕਾਰੀ, ਸਹੀ ਗੱਲ ਆ।
ਹੋਰ।
ਕੁਛ ਮਰਜ਼ੀ ਆ, ਬਹੁਤ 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 ਘੈਂਟ ਬੰਦੇ ਨੇ ਸਾਡੇ ਘਰ ਵਾਲੇ, ਬਹੁਤ ਵਧੀਆ ਨੇ ਬਾਈ। ਰੱਬ ਉਹਨਾਂ ਦੀ ਉਮਰ ਪਿੱਪਲਾਂ ਜਿੱਡੀ ਲੰਮੇਰੀ ਕਰਦੇ।
ਹੂੰ ਹੂੰ ਵੱਡਾ ਭੈਣ।
ਤੇਰੀ ਪਿੱਪਲਾਂ ਜਿੱਡੀ ਉਮਰ ਲੰਮੇਰੀ ਹੋ ਜਾਵੇ। ਲੋ ਬਈ, ਬਰਤਨ ਵਗੈਰਾ ਵੀ ਸਾਰੇ ਸਾਫ਼ ਹੋ ਗਏ ਆ। ਤਿਆਰੀਆਂ ਸੁਬਾਹ ਦੀਆਂ, ਬਰਥਡੇ ਦੀਆਂ ਤਿਆਰੀਆਂ ਹੋ ਰਹੀਆਂ ਨੇ। ਕੱਲ੍ਹ ਨੂੰ ਜਨਮ ਦਿਨ ਆ। ਤੇ ਇੱਧਰ ਆਪਾਂ ਸੋਫੇ ਵੀ ਸਾਰੇ ਬਾਹਰ ਲਾਤੇ। ਲਓ, ਬਾਹਰ ਚਿੰਨ ਤੇ ਸੋਫੇ, ਕਿਉਂਕਿ ਆਪਾਂ ਡਰਾਇੰਗ ਰੂਮ ਦੇ ਵਿੱਚ ਕਰਵਾਉਣਾ ਗਾ ਪਾਠ। ਠੀਕ ਹੈ, ਸਾਰੀ ਸਫਾਈ ਹੋ ਗਈ ਇੱਧਰ ਡਨ, ਤੇ ਸੋਫੇ ਆਪਾਂ ਬਾਹਰ ਲਾਤੇ।